ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਅੱਜ ਲੌਕੀ, ਹੈ ਨਾ। ਇਹ ਲੌਕੀ ਮੈਂ ਘਰ ਤੋਂ ਹੀ ਲਈ ਸੀਗੀ, ਘਰੇ ਸਾਡੇ ਕਾਫੀ ਲੱਗੀਆਂ ਹੋਈਆਂ ਸੀ, ਮੈਂ ਉੱਥੇ ਵੀ ਤੋੜ ਕੇ ਇਹਨਾਂ ਨੂੰ ਬਣਾਈਆਂ ਅਤੇ ਆਪਾਂ ਇੱਥੇ ਵੀ ਨਾਲ ਤਿੰਨ ਚਾਰ ਪੀਸ ਲੈ ਕੇ ਆਏ ਸੀਗੇ। ਕੁਛ ਤਾਂ ਆਪਾਂ ਬਣਾ ਕੇ ਖਾ ਲਏ, ਆਪਾਂ ਕਿਤੇ ਗਏ ਸੀ ਬਣਾ ਕੇ ਰੱਖ ਕੇ, ਅਤੇ ਹੁਣ ਵੀ ਆਪਾਂ ਆ ਕੇ ਲੌਕੀ ਬਣਾਈ ਹੈ। ਤਾਂ ਮੈਂ ਸੋਚਿਆ ਕਿ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕਰੀਏ ਲੌਕੀ ਕਿਸ ਤਰੀਕੇ ਨਾਲ ਮੈਂ ਬਣਾ ਰਹੀ ਹਾਂ। ਤਾਂ ਫਿਰ ਮੈਂ ਤੁਹਾਨੂੰ ਦੱਸਾਂਗੀ ਨਾਲ ਦੀ ਨਾਲ ਆਪਾਂ ਕੀ ਕੀ ਕਰ ਰਹੇ ਹਾਂ। ਚ ਪਾਈਆਂ ਮੈਂਨੇ ਚਾਰ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦਾ ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ ਕਿ ਇਹਦੀਆਂ ਕੌੜੀਆਂ ਦੀ ਔਰ ਮਿੱਠੀਆਂ ਦੀ ਕਿੱਦਾਂ ਪਰਖ ਕੀਤੀ ਜਾਵੇ। ਕਦੇ ਵੀ ਤੁਸੀਂ ਇਸ ਤਰ੍ਹਾਂ ਮਿਰਚ ਨੂੰ ਦਬਾ ਕੇ ਦੇਖਿਓ, ਜੇ ਪੋਲੀ ਹੋਏਗੀ ਤਾਂ ਮਿਰਚ ਬਿਲਕੁਲ ਵੀ ਕੌੜੀ ਨਹੀਂ ਹੋਏਗੀ। ਅਗਰ ਮਿਰਚ ਸਖਤ ਹੈ ਤਾਂ ਇਹ ਮਿਰਚ ਬਹੁਤ ਕੌੜੀ ਹੋਏਗੀ। ਇਹ ਜ਼ਰੂਰ ਧਿਆਨ ਰੱਖਿਓ, ਇਹ ਮਿਰਚ ਦੀ ਇੱਕ ਪਰਖ ਹੁੰਦੀ ਹੈਗੀ। ਤਾਂ ਇਹ ਲਈਆਂ ਆਪਾਂ ਨਾਲ ਕੁਛ ਲਾਲ ਮਿਰਚਾਂ ਸੁੱਕੀਆਂ ਲਈਆਂ ਨੇ ਅਤੇ ਤਿੰਨ ਲਏ ਪਿਆਜ਼, ਲਸਣ, ਅਦਰਕ, ਟਮਾਟਰ ਦਾ ਪੀਸ ਔਰ ਲਈ ਹੈ ਲੌਕੀ। ਆਪਾਂ ਹੁਣ ਕੱਟਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਕਿਸ ਤਰੀਕੇ ਦੇ ਨਾਲ ਲੌਕੀ ਦੀ ਸਬਜ਼ੀ ਬਣਾਉਂਦੇ ਹਾਂ। ਘਿਓ ਦਾ ਬਹੁਤ ਘੱਟ ਇਸਤੇਮਾਲ ਕਰਾਂਗੀ ਮੈਂ, ਤਕਰੀਬਨ ਕਿ ਇੱਕ ਅੱਧੇ ਚਮਚੇ ਦਾ ਹੀ ਇਸਤੇਮਾਲ ਕਰਾਂਗੀ, ਜ਼ਿਆਦਾ ਨਹੀਂ ਮੈਂ ਇਸਤੇਮਾਲ ਕਰਾਂਗੀ। ਅਤੇ ਆਓ ਤੁਹਾਨੂੰ ਆਪਾਂ ਸਬਜ਼ੀ ਕੱਟਣ ਤੋਂ ਬਾਅਦ ਦਿਖਾਉਂਦੇ ਹਾਂ ਕਿ ਸਬਜ਼ੀ ਆਪਾਂ ਕਿਸ ਤਰੀਕੇ ਦੀ ਬਣਾ ਰਹੇ ਹਾਂ। ਹਾਂਜੀ, ਆਪਾਂ ਪਿਆਜ਼ ਅਤੇ ਲਸਣ ਅਦਰਕ ਕੱਟ ਲਿਆ, ਇਹਦੇ ਵਿੱਚ ਹੀ ਰੱਖੇ ਨੇ ਆਪਾਂ, ਟੋਕਰੀ ਦੇ ਵਿੱਚ ਧੋਤੇ ਨੇ। ਅਤੇ ਇੱਧਰ ਆਪਾਂ ਲੌਕੀ ਵੀ ਕੱਟ ਕੇ ਰੱਖ ਲਈ ਹੈਗੀ, ਕਿਉਂਕਿ ਕੱਟਣ ਦੇ ਨਾਲ ਤਾਂ ਫਿਰ ਤਾਂ ਬਹੁਤ ਘੱਟ ਟਾਈਮ ਦੇ ਵਿੱਚ ਆਪਣੀ ਸਬਜ਼ੀ ਤਿਆਰ ਹੁੰਦੀ ਹੈ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇੱਧਰ ਆਪਾਂ ਧਰੀਏ ਹੁਣ ਕੜਾਹੀ। ਹਾਂ, ਇਹ ਧਰ ਦਿੱਤੀ ਆਪਾਂ ਕੜਾਹੀ ਇੱਧਰ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਆਪਾਂ ਘਿਓ ਇਹਦੇ ਵਿੱਚ ਬਿਲਕੁਲ ਵੀ ਇਸਤੇਮਾਲ ਨਹੀਂ ਕੀਤਾ ਹਲੇ। ਆਪਾਂ ਪਾ ਲਿਆ ਜੀਰਾ, ਆਪਾਂ ਬਿਲਕੁਲ ਵੀ ਘਿਓ ਇਸਤੇਮਾਲ ਨਹੀਂ ਕੀਤਾ ਹਲੇ, ਤੁਹਾਨੂੰ ਆਪਾਂ ਦੱਸ ਰਹੇ ਹਾਂ। ਵਿੱਚ ਪਾ ਲਈ ਥੋੜ੍ਹੀ ਰਾਈ, ਇਹ ਆਪਣੇ ਗਰਮ ਹੋ ਜਾਣਗੇ। ਵਿੱਚ ਪਾਵਾਂਗੇ ਆਪਾਂ ਸੁੱਕੀਆਂ ਲਾਲ ਮਿਰਚਾਂ, ਜਿੰਨੀਆਂ ਆਪਾਂ ਲਈਆਂ ਸੀਗੀਆਂ, ਚਾਰ ਤੋਂ ਪੰਜ ਪੀਸ ਜੋ ਲਏ ਸੀ ਆਪਾਂ ਇਹ। ਇਹਨਾਂ ਨੂੰ ਆਪਾਂ ਥੋੜ੍ਹੇ ਥੋੜ੍ਹੇ ਹਿਲਾਉਂਦੇ ਰਹਾਂਗੇ, ਹਿਲਾਉਂਦੇ ਰਹਾਂਗੇ। ਇਹੋ ਚੱਲੇ ਲਾਲ ਜੇ ਆਪਣੇ ਥੋੜ੍ਹਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼, ਅਦਰਕ ਔਰ ਲਸਣ। ਇਹ ਚਾਰੇ ਚੀਜ਼ਾਂ ਨੂੰ ਆਪਾਂ ਇੱਦਾਂ ਸੁੱਕੇ ਹੀ ਭੁੰਨਣੇ ਆ। ਇਹਦੇ ਵਿੱਚ ਆਪਾਂ ਕੁਛ ਵੀ ਨਹੀਂ ਪਾਵਾਂਗੇ ਹੋਰ, ਜੇ ਨਮਕ ਪਾਉਣਾ, ਹਲਦੀ ਪਾਉਣੀ ਆ, ਹਾਲੇ ਆਪਾਂ ਨਹੀਂ ਪਾਵਾਂਗੇ। ਆਪਾਂ ਸਿਰਫ ਬਿਨਾਂ ਘਿਓ ਦੇ ਉੱਪਰੋਂ ਹੀ ਇਹਨਾਂ ਨੂੰ ਬਰਾਊਨ ਕਲਰ ਦੇ ਕਰਨੇ ਆ, ਜਿੱਦਾਂ ਕਿ ਘਿਓ ਤੋਂ ਬਿਨਾਂ ਵੀ ਸਬਜ਼ੀ ਬਣਦੀ ਹੈ ਜੀ। ਆਪਾਂ ਤੁਹਾਨੂੰ ਇਹ ਕਦੇ ਪਹਿਲਾਂ ਬਹੁਤ ਦੱਸਦੇ ਸੀ, ਹੁਣ ਤਾਂ ਮੈਂ ਘਿਓ ਦਾ ਇਸਤੇਮਾਲ ਜ਼ਿਆਦਾ ਕਰਨ ਲੱਗ ਗਈ, ਪਰ ਫਿਰ ਆਪਾਂ ਹੁਣ ਘਿਓ ਦਾ ਇਸਤੇਮਾਲ ਕਰਨਾ ਛੱਡ ਰਹੇ ਹੈਗੇ। ਆਪਾਂ ਇਹਨੂੰ ਇਕੱਲੇ ਇਕੱਲੇ ਪੀਸ ਜੇ ਇੱਦਾਂ ਕਰਦਿਆਂ ਨੂੰ ਖੋਲ੍ਹ ਲਓ ਨਾ ਤਾਂ ਜਲਦੀ ਹੁੰਦੇ ਹੈਗੇ, ਇਕੱਠੇ ਪੀਸ ਜੇ ਜਲਦੀ ਨਹੀਂ ਹੋਣਗੇ। ਤੁਸੀਂ ਇਹਦੇ ਨਾਲ ਕੜਾਹੀ 'ਚ ਪਾਓਗੇ ਤਾਂ ਹਲਕੇ ਜਿਹੇ ਇਹਨੂੰ ਇਸ ਤਰ੍ਹਾਂ ਕਰ ਲਿਆ ਕਰੋ।
ਲਸਣ, ਅਦਰਕ, ਸਾਰਾ ਕੁਛ, ਪਿਆਜ਼ ਇਸ ਤਰੀਕੇ ਦੇ ਨਾਲ ਬਰਾਊਨ ਕਰਾਂਗੇ ਆਪਾਂ। ਇਸ ਤੋਂ ਬਾਅਦ ਜਦੋਂ ਹਲਕਾ ਬਰਾਊਨ ਹੋਏਗਾ, ਫਿਰ ਆਪਾਂ ਇਹਦੇ ਵਿੱਚ ਕਰਾਂਗੇ ਟਮਾਟਰ ਦਾ ਇਸਤੇਮਾਲ। ਉਸ ਤੋਂ ਪਹਿਲਾਂ ਨਹੀਂ ਕਰਨਾ, ਕਿਉਂਕਿ ਉਹਨਾਂ ਦਾ ਪਾਣੀ ਜਿਹਾ ਨਿਕਲੇਗਾ, ਫਿਰ ਸਾਰਾ ਕੁਛ ਇਹ ਮਸਾਲਾ ਆਪਣਾ ਥੱਲੇ ਤਿਆਰ ਲੱਗ ਜਾਏਗਾ। ਇਹਦੇ ਵਿੱਚ ਆਪਾਂ ਇੱਕ ਹੋਰ ਵੀ ਚੀਜ਼ ਪਾਉਣੀ, ਉਹ ਵੀ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਆਪਾਂ ਇਹਦੇ ਵਿੱਚ ਹੋਰ ਕੀ ਚੀਜ਼ ਪਾਉਣੀ ਹੈ। ਇਹਦੇ ਵਿੱਚ ਪਾਈਆਂ ਮੈਂ ਪੰਜ ਤੋਂ ਛੇ ਕਾਲੀਆਂ ਮਿਰਚਾਂ। ਅਗਰ ਤੁਹਾਡੇ ਕੋਲ ਪਾਊਡਰ ਤਾਂ ਤੁਸੀਂ ਉਹਦਾ ਪਾਊਡਰ ਪਾ ਸਕਦੇ ਹੋ। ਮੇਰੇ ਕੋਲ ਪਾਊਡਰ ਵੀ ਸੀਗਾ, ਮੈਂ ਵੇਖ ਚਲੋ ਨਾਲ ਕਾਲੀ ਮਿਰਚ ਪਾਉਂਦੇ ਨੇ। ਇਹਦੇ ਵਿੱਚ ਆਪਾਂ ਹੋਰ ਇੱਕ ਚੀਜ਼ ਐਡ ਕਰਾਂਗੇ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਉਹ ਕਰਾਂਗੇ ਜੀ ਆਪਾਂ ਇਹਦੇ ਵਿੱਚ ਐਡ ਦੋ ਲੌਂਗ। ਜ਼ਿਆਦਾ ਨਹੀਂ, ਸਿਰਫ ਗਰਮੀ ਦਾ ਮਹੀਨਾ ਵਾ, ਤਾਂ ਵੈਸੇ ਮੌਸਮ ਠੰਡਾ, ਅੱਜ ਬੱਦਲ ਲੱਗਦਾ ਆਏਗਾ, ਮੀਂਹ ਆਏਗਾ। ਆਪਾਂ ਦੋ ਲੌਂਗ, ਇੱਕ ਛੋਟੀ ਇਲਾਇਚੀ, ਛੋਟੀ ਇਲਾਇਚੀ, ਇਹ ਚੀਜ਼ਾਂ ਆਪਾਂ ਇਹਨਾਂ ਦੇ ਨਾਲ ਹੀ ਇੱਥੇ ਭੁੰਨਾਂਗੇ। ਪਰ ਇਹਨਾਂ ਟੇਸਟ ਦੇਖਿਓ ਤੁਸੀਂ, ਬਹੁਤ ਹੀ ਟੇਸਟ ਸਬਜ਼ੀ ਬਣੇਗੀ। ਚੀਜ਼ਾਂ ਆਪਣੀਆਂ ਸਾਰੇ ਘਰੇ ਹੁੰਦੀਆਂ ਨੇ, ਥੋੜ੍ਹਾ ਬਣਾਉਣ ਦੇ ਵਿੱਚ ਆਪਾਂ ਭੈਣਾਂ ਘੋਲ ਕਰ ਹੀ ਜਾਂਦੀਆਂ, ਮੈਂ ਤਾਂ ਖੁਦ ਘੋਲ ਕਰ ਜਾਂਦੀ ਹੁੰਦੀ ਹਾਂ। ਅੱਜ ਮੂਡ ਬਣਿਆ ਕਿ ਚਲੋ ਵੀਡੀਓ ਬਣਾ ਦਈਏ ਤੇ ਚਲੋ ਪਾ ਲਈਏ, ਆਪਾਂ ਦੱਸੀਏ ਕਿ ਆਪਣੇ ਨਵੇਂ ਤਰੀਕੇ ਨਾਲ ਆਪਾਂ ਕਿੱਦਾਂ ਬਣਾਉਣੇ ਹੈਗੇ, ਹਨਾ। ਸਾਰੀਆਂ ਭੈਣਾਂ ਇਹ ਇੱਕ ਦੂਸਰੇ ਤੋਂ ਮੈਂ ਤਾਂ ਸਿੱਖਦੀ ਹਾਂ ਭਾਈ, ਤੁਹਾਡੇ ਤੋਂ ਸਿੱਖ ਸਿੱਖ ਕੇ ਆਪਾਂ ਅੱਗੇ ਵਧ ਰਹੇ ਹੈਗੇ। ਇਹ ਆਪਣੇ ਹੋ ਗਏ ਬਰਾਊਨ ਜੇ ਪਿਆਜ਼, ਪਿਆਜ਼ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਅਗਰ ਤੁਸੀਂ ਸਾਬਤਾ ਟਮਾਟਰ ਪਹਿਲਾਂ ਪਾਉਣਾ ਚਾਹੁੰਦੇ ਹੋ, ਸਾਬਤਾ ਟਮਾਟਰ ਵੀ ਪਾ ਸਕਦੇ ਹੋ, ਪਰ ਮੈਂ ਕੱਟ ਕੇ ਪਾਵਾਂਗੀ। ਮੈਂ ਟਮਾਟਰ ਇੱਕ ਦਾ ਹੀ ਇਸਤੇਮਾਲ ਕਰੂੰਗੀ, ਜ਼ਿਆਦਾ ਨਹੀਂ। ਹਾਏ ਸੇਕ ਪੈਂਦਾ ਬਹੁਤ। ਆਪਾਂ ਇੱਕ ਟਮਾਟਰ ਦਾ ਇਸਤੇਮਾਲ ਹੀ ਕਰਾਂਗੇ ਇਹਦੇ ਵਿੱਚ, ਕਿਉਂਕਿ ਆਪਣੇ ਪਿਆਜ਼ ਥੋੜ੍ਹੇ ਬਰਾਊਨ ਹੋ ਗਏ ਆ। ਜ਼ਿਆਦਾ ਟਮਾਟਰ ਪਾਵਾਂਗੇ ਨਾ ਤਾਂ ਹਰ ਸਬਜ਼ੀ ਦੇ ਵਿੱਚ ਵੀ ਟਮਾਟਰ ਦਾ ਟੇਸਟ ਨਹੀਂ ਆਉਂਦਾ ਹੁੰਦਾ, ਤਾਂ ਕਈਆਂ ਦੇ ਵਿੱਚ ਤਾਂ ਮਿੱਠੀ ਜਿਹੀ ਬਣ ਜਾਂਦੀ ਹੈ। ਜਿੱਦਾਂ ਕਿ ਆਪਾਂ ਰਾਜਮਾਂਹ ਦੇ ਵਿੱਚ ਜ਼ਿਆਦਾ ਪਾ ਲਈਏ ਟਮਾਟਰ ਨਾ, ਤਾਂ ਉਹ ਰਾਜਮਾਂਹ ਦਾ ਟੇਸਟ ਨਹੀਂ ਰਹਿੰਦਾ। ਉਹ 'ਚ ਵੀ ਇੱਕ ਅੱਧਾ ਟਮਾਟਰ ਹੀ ਪਾਈਦਾ ਵਾ। ਹਰ ਚੀਜ਼ ਦੇ ਵਿੱਚ ਟਮਾਟਰ ਦਾ ਵੀ ਟੇਸਟ ਨਹੀਂ ਰਹਿੰਦਾ। ਆਪਾਂ ਇਹ 'ਚ ਪਾ ਲਿਆ ਟਮਾਟਰ, ਇਹ ਵੀ ਆਪਣਾ ਹਲਕਾ ਬਰਾਊਨ ਕਰਾਂਗੇ ਇਹਨੂੰ, ਬਹੁਤ ਜਲਦੀ ਹੁੰਦਾ ਵਾ ਇਹ। ਅਤੇ ਹੁਣ ਆਪਾਂ ਇਹਦੇ ਵਿੱਚ ਹਲਕਾ ਜਿਹਾ ਨਮਕ ਪਾ ਲਾਂਗੇ, ਹੈ ਨਾ, ਕਿਉਂਕਿ ਜੇ ਟਮਾਟਰ ਜੇ ਜਲਦੀ ਹੋ ਗਈ ਚੀਜ਼, ਵੈਸੇ ਬਰਾਊਨ ਹੋ ਗਏ ਆਪਣੇ, ਲੋੜ ਵੀ ਨਹੀਂ। ਨਮਕ ਪਹਿਲਾਂ ਆਪਾਂ ਬਿਲਕੁਲ ਘੱਟ ਪਾਉਣਾ ਵਾ, ਉਸ ਤੋਂ ਬਾਅਦ ਪਾਵਾਂਗੇ ਆਪਾਂ ਬਾਕੀ ਦਾ ਨਮਕ, ਜਿੰਨਾ ਕਿ ਆਪਾਂ ਨੂੰ ਸਬਜ਼ੀ ਦੇ ਵਿੱਚ ਲੋੜੀਂਦਾ ਹੁੰਦਾ ਉਸ ਤਰੀਕੇ ਨਾਲ। ਪਰ ਇੱਕ ਯਾਦ ਜ਼ਰੂਰ ਰੱਖਣਾ, ਮੈਂ ਤਾਂ ਕਈ ਵਾਰ ਭੁੱਲ ਜਾਂਦੀ ਹਾਂ, ਜੇ ਇਸ ਤਰ੍ਹਾਂ ਪਹਿਲਾਂ ਪਾ ਲਵਾਂ ਤਾਂ ਮੇਰਾ ਤਾਂ ਪੱਕਾ ਤੈਅ ਆ ਕਿ ਮੈਥੋਂ ਜ਼ਿਆਦਾ ਹੋਏਗਾ, ਪਰ ਮੈਂ ਹੁਣ ਧਿਆਨ ਰੱਖਦੀ ਹੁੰਦੀ ਹਾਂ ਕਿ ਮੈਂ ਪਹਿਲਾਂ ਪਾ ਚੁੱਕੀ ਹੈਗੀ। ਪਹਿਲਾਂ ਮੈਥੋਂ ਇੱਦਾਂ ਹੀ ਹੁੰਦਾ ਹੁੰਦਾ ਸੀ, ਨਮਕ ਪਾ ਲੈਣਾ, ਦੁਬਾਰੇ ਪਾ ਲੈਣਾ, ਫਿਰ ਆਟੇ ਦੀਆਂ ਗੋਲੀਆਂ ਜਿਹੀਆਂ ਬਣਾ ਬਣਾ ਸੁੱਟੀ ਜਾਣੀਆਂ ਵਿੱਚ ਵੀ ਨਮਕ ਘੱਟ ਜੇ, ਪਰ ਘਟਣਾ ਕਿੱਥੋਂ, ਜਿਹੜਾ ਸਬਜ਼ੀ ਦੇ ਵਿੱਚ ਰਚ ਜਾਂਦਾ ਵਾ, ਹੈ ਨਾ। ਅਤੇ ਆਪਾਂ ਹੁਣ ਇਹਦਾ ਕਰਾਂਗੇ ਪੇਸਟ ਤਿਆਰ।
ਬਹੁਤ ਹੀ ਟੇਸਟ ਬਣੇਗੀ ਸਬਜ਼ੀ, ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਆਪਾਂ ਲੌਕੀ ਦੇ ਵਿੱਚ ਇੱਕ ਆਲੂ ਵੀ ਇਸਤੇਮਾਲ ਕਰਾਂਗੇ। ਪਹਿਲਾਂ ਮੈਂ ਕੱਟਿਆ ਨਹੀਂ, ਕਿਉਂਕਿ ਤੁਹਾਨੂੰ ਪਤਾ ਕਿ ਆਲੂ ਕਾਲਾ ਹੋ ਜਾਂਦਾ ਵਾ। ਅਤੇ ਬਾਕੀ ਜੇ ਕੱਟ ਕੇ ਰੱਖਣਾ ਵੀ ਹੋਵੇ ਤਾਂ ਨਮਕ ਵਾਲੇ ਪਾਣੀ ਦੇ ਵਿੱਚ ਡੁਬੋ ਕੇ ਰੱਖ ਦਿਓ, ਫਿਰ ਉਹ ਕਾਲਾ ਨਹੀਂ ਹੁੰਦਾ। ਚਲੋ ਜੀ, ਆਪਣਾ ਪੇਸਟ ਹੋ ਇਹ ਤਿਆਰ ਹੋ ਗਿਆ ਆਪਣਾ ਮਸਾਲਾ। ਆਪਾਂ ਇਹਦਾ ਕਰਦੇ ਹਾਂ ਪੇਸਟ ਤਿਆਰ। ਕੜਾਹੀ ਧਰ ਕੇ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਆਪਣੇ ਕੋਲ ਸਰ੍ਹੋਂ ਦਾ ਤੇਲ ਕਿੰਨੇ ਦਿਨ ਦਾ ਪਿਆ ਵਾ, ਆਪਾਂ ਥੋੜ੍ਹਾ ਜਿਹਾ ਉਹਦੇ 'ਚ ਤੇਲ ਪਾ ਲੈਣਾ ਵਾ, ਹੈ ਨਾ। ਤੇਲ ਵੀ ਇਸਤੇਮਾਲ ਹੋ ਜਾਏਗਾ ਆਪਣਾ ਅਤੇ ਇਹ ਵੀ ਪੈ ਜਾਏਗਾ। ਆਪਾਂ ਲਓ ਜੀ ਥੋੜ੍ਹਾ ਜਿਹਾ ਤੇਲ ਪਾ ਲਿਆ। ਉਹ ਕਿਉਂ ਪਾਇਆ, ਉਹ ਵੀ ਤੁਹਾਨੂੰ ਦੱਸਾਂਗੀ ਮੈਂ ਕਿ ਕਿਉਂ ਪਾਇਆ ਆਪਾਂ ਨੇ। ਤੇਲ ਆਪਣਾ ਪੂਰਾ ਗਰਮ ਹੋ ਗਿਆ। ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਇੱਕ ਚਮਚਾ। ਸੇਕ ਮੈਂ ਘੱਟ ਕਰ ਲਿਆ ਕਿਉਂਕਿ ਜੀਰਾ ਫਿਰ ਬੁੜਕਦਾ ਜਿਹਾ ਬੜਾ, ਅਤੇ ਰਾਈ ਵੀ ਆਪਾਂ ਬਿਲਕੁਲ ਕੋਨੇ 'ਤੇ ਪਾਵਾਂਗੇ, ਨਹੀਂ ਤਾਂ ਬਹੁਤ ਭੁੜਕ ਭੁੜਕ ਜਾਂਦੀ ਹੈਗੀ। ਫਿਰ ਇਹ ਜਦੋਂ ਆਪਾਂ ਵਿੱਚ ਸੁੱਟਦੇ ਹਾਂ ਇਹਦੇ, ਉਸ ਤੋਂ ਬਾਅਦ ਆਪਾਂ ਕੋਨੇ 'ਤੇ ਪਾਵਾਂਗੇ, ਉਸ ਤੋਂ ਬਾਅਦ ਵਿੱਚ ਪਾਓ, ਫਿਰ ਨਹੀਂ ਇਹ ਜ਼ਿਆਦਾ ਕਰਦੀ। ਇਹਦੇ ਵਿੱਚ ਪਾ ਕੇ ਆਪਾਂ ਆਲੂ ਪਾਇਆ ਕਿਹੜਾ ਅਤੇ ਇਹ ਲੌਕੀ, ਦੋਨੇ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਦਿੱਤੀਆਂ। ਆਪਾਂ ਇਹਨੂੰ ਕਰਾਂਗੇ ਹਲਕਾ ਜਿਹਾ ਫਰਾਈ, ਕਿਉਂਕਿ ਹਰ ਇੱਕ ਦੀ ਸਬਜ਼ੀ ਆਪਣੇ ਘਰ ਦੇ ਅਕੋਰਡਿੰਗ ਹੁੰਦੀ ਆ, ਕਿੰਨੇ ਕੁ ਮੈਂਬਰ ਨੇ, ਕਿੰਨੇ ਕੁ ਨਹੀਂ। ਆਪਾਂ ਦੋ ਚਮਚੇ ਸਰ੍ਹੋਂ ਦਾ ਤੇਲ ਪਾਇਆ ਇਹਦੇ ਵਿੱਚ, ਜ਼ਿਆਦਾ ਨਹੀਂ, ਉਹ ਵੀ ਆਪਾਂ ਇਹ ਚੀਜ਼ਾਂ ਕਰਨ ਲਈ ਕਿ ਥੋੜ੍ਹਾ ਫਰਾਈ ਹੋ ਜਾਣ, ਹੈ ਨਾ। ਪੇਸਟ ਪਾਵਾਂਗੇ ਇਹਦੇ, ਆਪਾਂ ਪੇਸਟ ਤਿਆਰ ਕਰ ਰਹੇ ਹਾਂ ਉੱਧਰ। ਆਪਾਂ ਆਪਾਂ ਨੂੰ ਢੱਕ ਦਿੰਦੇ ਹਾਂ ਤੇ ਓਨਾ ਚਿਰ ਕਰਦੇ ਹਾਂ ਪੇਸਟ ਤਿਆਰ। ਆਪਾਂ ਲੌਕੀ ਸਬਜ਼ੀ ਨੂੰ ਇੱਦਾਂ ਫਰਾਈ ਕੀਤਾ ਘੱਟ ਘਿਓ ਦੇ ਵਿੱਚ, ਹੈ ਨਾ, ਇੱਦਾਂ ਇਹਨੂੰ ਮਿਕਸ ਕਰਦੇ ਰਹਿਣਾ ਆਪਾਂ। ਹੁਣ ਇਹਦੇ ਵਿੱਚ ਆਪਣਾ ਪੇਸਟ ਤਿਆਰ ਹੋ ਗਿਆ ਬਣ ਕੇ, ਅਤੇ ਆਪਾਂ ਉਹਦੇ ਵਿੱਚ ਪਾ ਦਿਆਂਗੇ। ਹੁਣ ਹਰ ਇੱਕ ਦੇ ਘਰ ਦੇ ਮੈਂਬਰ ਹੁੰਦੇ ਹਨ, ਕਿਸੇ ਦੇ ਜ਼ਿਆਦਾ, ਕਿਸੇ ਦੇ ਥੋੜ੍ਹੇ, ਪਰ ਆਪਣੀ ਹੁਣ ਇਸ ਟਾਈਮ ਦੀ ਲੌਕੀ ਦੀ ਸਬਜ਼ੀ ਬਣੀ ਹੈ, ਕਿਉਂਕਿ ਅਸੀਂ ਦੋ ਮੈਂਬਰ ਆ। ਇਹ ਵਿੱਚ ਆਪਾਂ ਇਹ ਪਾਵਾਂਗੇ। ਇਹਦੇ ਵਿੱਚ ਆਪਾਂ ਨਮਕ ਵੀ ਹੋਰ ਪਾਉਣਾ। ਨਮਕ ਆਪਾਂ ਪਹਿਲਾਂ ਥੋੜ੍ਹਾ ਜਿਹਾ ਪਾ ਲਿਆ ਸੀਗਾ। ਇਸ ਤਰੀਕੇ ਨਾਲ ਬਣਾ ਕੇ ਦੇਖਿਓ ਸਬਜ਼ੀ ਬਹੁਤ ਹੀ ਟੇਸਟ ਬਣਦੀ ਹੈ। ਤੁਹਾਨੂੰ ਮੈਂ ਕਈ ਤਰੀਕਿਆਂ ਦੇ ਹੋਰ ਵੀ ਤਰੀਕੇ ਦੀ ਦੱਸਾਂਗੀ। ਇੱਕ ਲੌਕੀ ਦੀ ਸਬਜ਼ੀ ਫਿਰ ਕਿਸੇ ਦਿਨ ਬਣਾ ਕੇ ਜ਼ਰੂਰ ਦੱਸਾਂਗੀ ਕਿ ਉਹ ਆਪਾਂ ਕਿਸ ਤਰੀਕੇ ਦੀ ਔਰ ਕਿਸ ਤਰ੍ਹਾਂ ਬਣਾ ਰਹੇ ਹਾਂ। ਘੱਟ ਮਸਾਲੇ ਹੀ ਪਾਏ ਆਪਾਂ ਅੱਜ, ਜ਼ਿਆਦਾ ਨਹੀਂ ਪਾਏਗੇ, ਕਿਉਂਕਿ ਥੋੜ੍ਹਾ ਗਰਮੀ ਦਾ ਮੌਸਮ ਆ। ਵੈਸੇ ਲੌਂਗ, ਕਾਲੀ ਮਿਰਚਾਂ ਆਪਾਂ ਨਾਰਮਲੀ ਪਾ ਲੈਂਦੇ ਚੀਜ਼ਾਂ 'ਚ।
ਥੋੜ੍ਹਾ ਜਿਹਾ ਆਪਾਂ ਇਹ 'ਚ ਪਾਣੀ ਪਾਵਾਂਗੇ। ਪਾਣੀ ਵੀ ਕੋਈ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਆਪਣੇ ਦੇ ਨਾਲ ਲੱਗਿਆ ਹੋਇਆ ਜਿਹੜਾ ਮਸਾਲਾ ਉਹਦੇ ਨਾਲ। ਇਹਨੂੰ ਆਪਾਂ ਇੱਕ ਕੌਲੀ 'ਚ ਮਸਾਲੇ ਨੂੰ ਕੱਢ ਲਾਂਗੇ, ਮਸਾਲੇ ਨੂੰ ਪਾਣੀ ਨੂੰ ਕੱਢ ਲਾਂਗੇ। ਸੌਰੀ, ਮੈਂ ਮਸਾਲਾ ਹੀ ਕਹਿ ਦਿੱਤਾ, ਮਸਾਲਾ ਮਸਾਲਾ ਕਰਦੀ ਹਾਂ। ਬਾਹਰ ਬੱਦਲ ਲੱਗ ਰਿਹਾ ਕਿ ਮੀਂਹ ਆਏਗਾ, ਬੜਾ ਬੋਲ ਰਿਹਾ ਹੈ ਰੱਬ। ਆਪਾਂ ਪਾਣੀ ਲੈ ਲਈ ਅੱਧੀ ਕੌਲੀ। ਅੱਧੀ ਕੌਲੀ ਪਾਣੀ ਦੇ ਵਿੱਚ ਪਾਵਾਂਗੀ ਮੈਂ ਹਲਦੀ। ਹਲਦੀ ਜਿੰਨੀ ਕੁ ਆਪਾਂ ਸਬਜ਼ੀ 'ਚ ਪਾਉਣੀ ਹੁੰਦੀ ਆ, ਤਕਰੀਬਨ ਓਨੀ ਹਲਦੀ ਹੈ ਨਾ, ਦੱਸਣ ਦੀ ਲੋੜ ਨਹੀਂ ਹੁੰਦੀ, ਦੇਖ ਲਓ ਤੁਸੀਂ। ਫਿਰ ਵੀ ਮੈਂ ਅੱਧ ਪੌਣਾ ਕੁ ਚਮਚਾ ਹਲਦੀ ਦਾ ਪਾਇਆ ਵਾ। ਅਤੇ ਜੋ ਨਮਕ ਪਾਉਣਾ ਸੀ ਆਪਾਂ ਪਹਿਲਾਂ ਕੁਛ ਪਾ ਲਿਆ, ਆਪਾਂ ਘੱਟ ਪਾਇਆ ਨਮਕ। ਘੱਟ ਦਾ ਇਲਾਜ ਹੈਗਾ, ਜ਼ਿਆਦਾ ਦਾ ਨਹੀਂ ਗਾ। ਫਿਰ ਤੁਹਾਨੂੰ ਪਤਾ ਜ਼ਿਆਦਾ ਨਮ ਮਿਰਚਾਂ ਨਾਲ ਕੀ ਬਣਦਾ, ਹਾਲ ਕੀ ਹੋ ਜਾਂਦਾ। ਇਹ ਪਾਏ ਥੋੜ੍ਹੀ ਲਾਲ ਮਿਰਚ ਪਾਈ ਆਪਾਂ, ਹੋਰ ਥੋੜ੍ਹੀ ਜਿਹੀ ਆਪਾਂ ਥੋੜ੍ਹੀ ਪਾਤੀ ਇਹਦੇ ਵਿੱਚ ਹਿੰਗ। ਦੇਖੋ, ਪਾਣੀ ਆਪਣੇ ਆਪ ਨਿਕਲਣ ਲੱਗ ਗਿਆ, ਇਸ ਲਈ ਜ਼ਿਆਦਾ ਪਾਣੀ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪੈਣੀ। ਅਤੇ ਆਪਾਂ ਇਸੇ ਪਾਣੀ ਵਾਲੀ ਕੌਲੀ ਦੇ ਵਿੱਚ ਹੀ ਪਾਇਆ ਥੋੜ੍ਹਾ ਸਬਜ਼ੀ ਵਾਲਾ ਮਸਾਲਾ, ਅਤੇ ਥੋੜ੍ਹਾ ਪਾਵਾਂਗੇ ਆਪਾਂ ਇਹਦੇ ਵਿੱਚ ਭਈ ਗਰਮ ਮਸਾਲਾ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹਾ। ਇਹ ਵੀ ਪਾਣੀ ਵਿੱਚ ਘੋਲਾਂਗੀ ਮੈਂ। ਦੇਗੀ ਲਾਲ ਮਿਰਚ ਬਿਲਕੁਲ ਥੋੜ੍ਹੀ ਜਿਹੀ। ਤੋ ਆਪਾਂ ਮਸਾਲਾ ਇਹ ਕੌਲੀ ਦੇ ਵਿੱਚ ਘੋਲ ਲਾਂਗੇ। ਵਿੱਚ ਆ ਗਿਆ ਸੀ ਮੇਰੇ ਬੇਟੇ ਦਾ ਫੋਨ। ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲਣਾ ਵਾ ਇਸ ਤਰੀਕੇ ਦੇ ਨਾਲ। ਇਹ ਘੋਲਿਆ ਪਤਾ ਮੈਂ ਕਿਉਂ ਆ, ਤੁਹਾਨੂੰ ਅਸਲੀਅਤ ਗੱਲ ਦੱਸਾਂ, ਮੈਨੂੰ ਝੂਠ ਨਹੀਂ ਬੋਲਣਾ ਆਉਂਦਾ ਵਾ। ਮਸਾਲਾ ਲੱਗਿਆ ਹੋਇਆ ਸੀ ਮੇਰਾ ਉਹਨੂੰ। ਆ ਦੇਖੋ, ਇਹ 'ਚ ਵੀ ਪਾਣੀ ਛੱਡ ਰਹੀ ਆ ਇਹ ਲੌਕੀ, ਪਾਣੀ ਛੱਡ ਰਹੀ। ਜਦੋਂ ਆਪਾਂ ਨਮਕ ਪਾ ਦਈਏ ਨਾ ਤਾਂ ਪਾਣੀ ਛੱਡ ਦਿੰਦੇ ਆ, ਹਨਾ। ਕਿਸੇ ਵੀ ਚੀਜ਼ 'ਚ ਨਮਕ ਪਾ ਕੇ ਰੱਖੋ ਤੁਸੀਂ, ਪਾਣੀ ਛੱਡੇਗਾ ਉਹ। ਅਤੇ ਆਪਾਂ ਇਹਦੇ ਵਿੱਚ ਇਹ ਪਾ ਦਿੱਤਾ ਕਿਉਂਕਿ ਮੇਰੇ ਕੋਲ ਉਹ ਮਸਾਲਾ ਸੀਗਾ ਦੂਸਰਾ ਬਚਿਆ, ਜਿਹੜਾ ਪੇਸਟ ਬਣਾਇਆ ਸੀ ਆਪਾਂ, ਉਹ ਲੱਗਿਆ ਸੀ ਕੱਪ ਨੂੰ। ਮੈਂ ਸੋਚਿਆ ਕਿ ਚਲੋ ਇੱਦਾਂ ਪਾ ਦਿਆਂ। ਮੈਂ ਪਾ ਦਿੰਦੀ ਹੁੰਦੀ ਹਾਂ, ਮੇਰਾ ਜਿੱਦਾਂ ਮੂਡ ਕਰੇ ਮੈਂ ਬਣਾ ਲੈਂਦੀ ਹੁੰਦੀ ਹਾਂ। ਅਤੇ ਆਪਣੀ ਸਬਜ਼ੀ ਤੁਸੀਂ ਇਸ ਤਰੀਕੇ ਨਾਲ ਬਣਾਇਓ, ਸੱਚ ਮੁੱਚ ਕਹਿੰਦੀ ਹਾਂ ਮੈਂ, ਬਹੁਤ ਹੀ ਟੇਸਟੀ ਬਣਦੀ ਆ। ਮੈਂ ਕੋਈ ਆਪਣੀ ਵੀਡੀਓ ਦੀ ਮਾਰੀ ਨਹੀਂ ਕਹਿ ਰਹੀ, ਮੈਂ ਤੁਹਾਨੂੰ ਸੱਚ ਕਹਿ ਰਹੀ ਹਾਂ, ਬਹੁਤ ਟੇਸਟ ਬਣਦੀ ਹੈ। ਘੱਟ ਸੇਕ 'ਤੇ ਪਕਾਵਾਂਗੇ ਆਪਾਂ, ਇਹ 'ਚ ਪਾਣੀ ਹੋਰ ਬਿਲਕੁਲ ਵੀ ਨਹੀਂ ਪਾਉਣਾ। ਇਹਨੂੰ ਮੈਂ ਘੱਟ ਸੇਕ 'ਤੇ ਰੱਖਾਂਗੀ, ਦਸ ਤੋਂ ਪੰਦਰਾਂ ਮਿੰਟ ਜ਼ਰੂਰ ਪਕਾਵਾਂਗੀ, ਕਿਉਂਕਿ ਸਬਜ਼ੀ ਸਾਡੀ ਅੰਦਰ ਤੱਕ ਪੱਕ ਜਾਵੇ। ਇਹ ਲਾ ਦਿੱਤਾ ਜੀ ਮੈਂ ਢੱਕਣ ਸੁੱਖ ਨਾਲ, ਉੱਪਰ ਦਾਲ ਦਾ ਛਿੱਟਾ ਪੈ ਗਿਆ ਅਤੇ ਮੈਂ ਰੱਖੀ ਸੀ ਕੜਛੀ, ਇਸ ਲਈ ਮਤ ਕਹਿਣਾ ਕਿ ਹਾਏ ਉੱਪਰ ਢੱਕਣ ਗੰਦਾ ਸੀਗਾ, ਉਹ ਦਾਲ ਦੀ ਕੜਛੀ ਰੱਖੀ ਸੀਗੀ ਇਸ ਲਈ। ਇੱਕ ਚੀਜ਼ ਤੁਹਾਨੂੰ ਹੋਰ ਦੱਸਾਂ, ਲਾਸਟ ਲਾਸਟ ਦਾ ਇੱਕ ਅੱਛਾ ਜਿਹਾ ਟਿਪਸ, ਕਿ ਜਦੋਂ ਆਪਣੀ ਸਬਜ਼ੀ ਸਬਜ਼ੀ ਬਣਦੀ ਹੈ ਨਾ, ਉਹਦੇ ਵਿੱਚ ਲਾਸਟ 'ਤੇ ਤੇਜ਼ ਪੱਤਾ ਜ਼ਰੂਰ ਪਾ ਦਿਆ ਕਰੋ। ਪਹਿਲਾਂ ਪਾਉਣ ਨਾਲੋਂ ਤਾਂ ਬਾਅਦ ਵਿੱਚ ਪਾਉਣੀ। ਦੇਖੋ ਕਿੰਨਾ ਸੋਹਣਾ ਰਿੱਝੇਗਾ।
ਤਾਂ ਆਪਾਂ ਇਹਨੂੰ ਘੱਟ ਤੋਂ ਘੱਟ ਸੇਕ ਦੇ ਵਿੱਚ ਬਣਾਵਾਂਗੇ ਤੇ ਤੇਜ਼ ਪੱਤੇ ਦਾ ਟੇਸਟ ਵੀ ਬਹੁਤ ਜ਼ਿਆਦਾ ਆਏਗਾ। ਤੁਸੀਂ ਇਸ ਤਰ੍ਹਾਂ ਦੀ ਰਸਮਿਸੀ ਸਬਜ਼ੀ ਰੱਖਿਓ ਤਾਂ ਬਹੁਤ ਟੇਸਟ ਬਣੇਗੀ। ਤਾਂ ਫਿਰ ਤੁਹਾਨੂੰ ਦਿਖਾਉਂਦੇ ਕਿ ਸਬਜ਼ੀ ਆਪਣੀ ਬਣੀ ਕਿਸ ਤਰੀਕੇ ਦੀ ਹੈ। ਪਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ, ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹਿੰਦੀ ਹੈ। ਤੇ ਇੱਕ ਦੂਸਰੇ ਵੀਡੀਓ ਸ਼ੇਅਰ ਕਰ ਦਿਆ ਕਰੋ। ਜੇ ਦਸ ਵੀਡੀਓ ਸ਼ੇਅਰ ਕਰੋਗੇ, ਕੋਈ ਦੋ ਵੀ ਦੇਖ ਲੇਗਾ ਤਾਂ ਵੀ ਬੜੀ ਨਫੇ ਦੀ ਗੱਲ ਹੁੰਦੀ ਹੈਗੀ। ਪਰ ਮੈਂ ਇਹ ਨਹੀਂ ਕਹਿੰਦੀ ਕਿ ਮੇਰੀ ਵੀਡੀਓ ਸ਼ੇਅਰ ਕਰੋ, ਸਭ ਦੀ ਵੀਡੀਓ ਸ਼ੇਅਰ ਕਰੋ। ਮੈਂ ਇਹੀ ਕਹਿ ਰਹੀ ਹੈਗੀ, ਸਭ ਦੀ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਹਰ ਇੱਕ ਮਿਹਨਤ ਕਰਕੇ ਆਪਦਾ ਇੱਥੋਂ ਤੱਕ ਪਹੁੰਚਦਾ ਵਾ, ਤਾਂ ਆਪਾਂ ਵੀ ਪਹੁੰਚਣਾ ਭਾਈ, ਆਪਾਂ ਕਿਹੜਾ ਕਹਿ ਰਹੇ ਨਹੀਂ ਪਹੁੰਚਣਾ, ਹਨਾ? ਲਾਈਕ ਕਰਿਆ ਕਰੋ, ਕਮੈਂਟਸ ਕਰਿਆ ਕਰੋ। ਪਰ ਇੱਕ ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ, ਇਹ ਨਹੀਂ ਕਿ ਛੱਡੀ, ਕਮੈਂਟ ਕੀਤਾ, ਖਤਮ ਕਹਾਣੀ, ਤਾਂ ਲਿਖਤਾ ਜੀ ਫੁੱਲ ਵਾਚ। ਇੱਕ ਫੁੱਲ ਵਾਚ ਨਾ ਲਿਖਿਆ ਕਰੋ, ਲਾਈਕ ਡਨ ਨਾ ਲਿਖਿਆ ਕਰੋ ਕਿਸੇ ਵੀਡੀਓ ਦੇ ਥੱਲੇ, ਉਹ ਨਹੀਂ ਲਿਖਣਾ। ਤੁਸੀਂ ਵੈਸੇ ਲਿਖ ਦਿਆ ਕਰੋ ਜੀ ਅਸੀਂ ਪੂਰੀ ਵੀਡੀਓ ਵੇਖ ਲਈ ਹੈ, ਜਾਂ ਕਹਤਾ ਜੀ ਅਸੀਂ ਤੁਹਾਡੇ ਨਾਲ ਵਾ, ਹਨਾ? ਕੋਈ ਵੀ ਨਾਲ ਕਮੈਂਟ ਕਰ ਦਿਆ ਕਰੋ ਤੁਸੀਂ। ਆਪਾਂ ਨੂੰ ਵੀ ਹੁਣ ਪਤਾ ਲੱਗਿਆ, ਉਹ ਵੀ ਮੈਂ ਚੰਡੀਗੜ੍ਹ ਜਾ ਕੇ ਆਈ ਤਾਂ ਉੱਥੋਂ ਮੈਨੂੰ ਕਿਸੇ ਇੱਕ ਅੱਛੇ ਬਲੌਗਰ ਮੈਨੂੰ ਮਿਲਿਆ, ਤਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਨਹੀਂ ਲਿਖਣਾ ਚਾਹੀਦਾ। ਤੇ ਪਹਿਲਾਂ ਵੀ ਮੈਨੂੰ ਗੁਰਪਿੰਦਰ ਨੇ ਦੱਸਿਆ ਸੀਗਾ, ਜੋ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਵਾਲੇ, ਉਹਨਾਂ ਨੇ ਦੱਸਿਆ ਸੀ ਕਿ ਇਸ ਤਰ੍ਹਾਂ ਨਹੀਂ ਲਿਖਣਾ ਚਾਹੀਦਾ। ਤਾਂ ਪਰਸੋਂ ਵੀ ਮੈਨੂੰ ਜਦੋਂ ਮੈਂ ਗਈ ਸੀ, ਪਰਸੋਂ ਗਈ ਸੀ, ਕੱਲ੍ਹ ਹੀ ਵਾਪਸ ਚੰਡੀਗੜ੍ਹ ਤੋਂ, ਤਾਂ ਉਹਨਾਂ ਨੇ ਦੱਸਿਆ ਸੀ ਕਿ ਇਸ ਤਰ੍ਹਾਂ ਉੱਥੇ ਨਹੀਂ ਲਿਖਣਾ ਚਾਹੀਦਾ। ਉਹਨਾਂ ਦੇ ਵੀ ਗੁਆਂਢੀ ਸਬਸਕ੍ਰਾਈਬਰ ਯੂਟਿਊਬਰ ਨੇ, ਤਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਆਂਟੀ ਜੀ ਨਾ ਲਿਖਿਆ ਕਰੋ, ਤਿੰਨ ਚਾਰ ਚੀਜ਼ਾਂ ਦਾ ਧਿਆਨ ਰੱਖੋ। ਬਾਕੀ ਵੀਡੀਓ ਵਾਚ ਕਰੋ ਅਗਲੇ ਦੀ, ਹਾਫ ਵੀਡੀਓ ਨਾ ਵੇਖਿਆ ਕਰੋ, ਕਿ ਹਾਫ ਵੀਡੀਓ ਦੀ ਤਾਂ ਵੀਡੀਓ ਨੂੰ ਵੀਡੀਓ ਵਾਲੇ ਨੂੰ ਨੁਕਸਾਨ ਹੁੰਦਾ। ਅਸੀਂ ਤਾਂ ਇੱਕ ਉਂਗਲ ਬਟਨ ਦਬਾ ਕੇ ਤਿੱਤਰ ਹੁੰਨੇ ਆ, ਪਰ ਅਗਲੇ ਦਾ ਨੁਕਸਾਨ ਵੀ ਦੇਖਣਾ ਸਾਡੇ ਲਈ ਬਣਦਾ ਵਾ ਕਿ ਉਹਦਾ ਨੁਕਸਾਨ ਨਾ ਹੋਵੇ। ਤੋ ਧੰਨਵਾਦ। ਫਿਰ ਤੁਹਾਨੂੰ ਦਿਖਾਉਣੀ ਹੈ ਬਣੀ ਸਬਜ਼ੀ ਤੋਂ ਕਿ ਸਬਜ਼ੀ ਸਾਡੀ ਕਿਸ ਤਰ੍ਹਾਂ ਦੀ ਬਣੀ ਹੈ। ਪਰ ਖਾਵਾਂਗੀ ਮੈਂ, ਤੁਸੀਂ ਕੋਲੇ ਹੋਵੋ ਤਾਂ ਮੈਂ ਤੁਹਾਨੂੰ ਵੀ ਖਿਲਾਵਾਂ ਜੀ। ਧੰਨਵਾਦ। ਲਓ ਜੀ, ਆਪਣੀ ਮਸਾਲੇਦਾਰ ਰਸ ਮਿੱਸੀ ਲੌਕੀ ਦੀ ਸਬਜ਼ੀ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਟੇਸਟ ਬਣਦੀ ਹੈ। ਲਾਸਟ ਤੇ ਤੇਜ਼ ਪੱਤਾ ਪਾਇਓ, ਜਦੋਂ ਆਪਾਂ ਸਬਜ਼ੀ ਕੜਾਹੀ ਦੇ ਵਿੱਚ ਪਾ ਦਾਂਗੇ, ਉਸ ਟਾਈਮ ਜਦੋਂ ਤੁਸੀਂ ਪਾਓਗੇ ਤੇ ਇਹਦਾ ਤੇਜ਼ ਪੱਤੇ ਦਾ ਟੇਸਟ ਹੋਰ ਵੱਖਰਾ ਆਏਗਾ। ਤੇ ਮੇਰੇ ਦੱਸੇ ਤਰੀਕੇ ਮੁਤਾਬਕ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ। ਧੰਨਵਾਦ, ਮਿਹਰਬਾਨੀ। ਜ਼ਰੂਰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੇਰਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ। Thank you.